ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਅੱਜ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਹੱਦੀ ਪਿੰਡਾਂ ਦੇ ਵਿੱਚ ਕੀ ਮਾਹੌਲ ਬਣਿਆ ਹੋਇਆ, ਉਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। Gurdaspur ਦੇ ਪਿੰਡ ਪੰਧੇਰ ਵਿਖੇ ਧ.ਮਾ.ਕਾ ਹੋਣ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮੌਕੇ ਤੇ SSP Gurdaspur ਤੇ Army ਦੇ ਅਧਿਕਾਰੀ ਪਹੁੰਚੇ ਹੋਏ ਨੇ। ਕੀ ਹਾਲਾਤ ਨੇ? ਖੇਤਾਂ ਦੇ ਵਿੱਚ ਬੰਬ ਡਿੱਗਣ ਦੀ ਵੀ ਖਬਰ ਦੱਸੀ ਜਾ ਰਹੀ ਹੈ, ਜਿਸ ਦੇ ਟੁਕੜੇ ਖੇਤਾਂ ਦੇ ਵਿੱਚ ਚਾਰੇ ਪਾਸੇ ਫੈਲੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਦਿਖਾਉਂਦਿਆਂ ਤੇ ਕੀ ਕਹਿਣਾ ਹੈ SSP Gurdaspur ਦਾ, ਸੁਣਦੇ ਹਾਂ।
ਰਸਪਾਲ ਸਿੰਘ ਮੇਰਾ ਨਾਮ ਆ, ਪਿੰਡ ਪੰਧੇਰ ਵਾ, ਪੰਧੇਰ ਵਾਲਿਆਂ ਦਾ ਡੇਰਾ ਵਾ, ਜ਼ਮੀਨ ਭੁੱਲੇ ਚੱਕਦੀ ਆ। ਤੇ ਆ ਇੱਕ ਵੱਜ ਕੇ ਵੀਹ ਮਿੰਟ ਤੇ ਵੀ ਬੰਬ ਚੱਲਿਆ ਵਾ ਚੱਲਿਆ ਵਾ ਤੇ ਇੱਕ ਵੱਜ ਕੇ ਵੀਹ ਮਿੰਟ ਤੇ ਮੈਂ ਬਾਹਰ ਨਿਕਲਿਆ ਤੇ ਉਹ ਨਾਰ ਸਾਡਾ ਤੇ ਉਹਨੂੰ ਅੱਗ ਲੱਗ ਗਈ। ਉਹ ਅੱਗ ਲੱਗਣ ਦੇ ਕਾਰਨ ਹੀ ਬੁਝਾਈ ਆ ਤੇ ਸਾਨੂੰ ਉਦੋਂ ਵੀ ਹਨੇਰੇ ਦੇ ਵਿੱਚ ਕੁਝ ਨਹੀਂ ਲੱਭਾ। ਤੇ ਅਸੀਂ ਤੇ ਸੋਚਿਆ ਵੀ ਸੈਂਤ ਵੀ ਇਹ ਬੱਤੀ ਆਉਣ ਡਈ, ਬੱਤੀ ਦੇ ਕਾਰਨ ਅੱਗ ਲੱਗ ਗਈ ਆ, ਪਰ ਅਸੀਂ ਲਾਗੇ ਮੁੰਡਾ ਹੋਰ ਉਹਨੂੰ ਪੁੱਛਿਆ, ਉਹ ਆਂਦਾ ਵੀ ਨਹੀਂ ਟਾਇਰ ਪਾਟਾ। ਉਹ ਟਾਇਰ ਪਾਟਣ ਦੇ ਕਾਰਨ ਅਸੀਂ ਚਲੋ ਅੱਗ ਉੱਗ ਚਲੋ ਅੱਗ ਉੱਗ ਬੁਝਾ ਕੇ ਤੇ ਘਰ ਚਲ ਗਏ ਆ। ਘਰ ਚਲ ਗਏ ਤੇ ਮੁੜ ਕੇ ਮੈਂ ਸਵੇਰੇ ਸਾਢੇ ਕੁ ਚਾਰ ਵਜੇ ਆਇਆ ਤੇ ਮੈਨੂੰ ਕੁਝ ਨਹੀਂ ਲੱਭਾ ਇੱਥੇ। ਮੈਂ ਸੈਂ ਕੋਈ ਟੋਆ ਟਾਵਾ ਪਿਆ ਹੋਵੇ ਤੇ ਮੁੜ ਕੇ ਫਿਰ ਵੱਡੇ ਵੀਰ ਜੀ ਆਏ ਤੇ ਉਹਨਾਂ ਨੇ ਪੁਰਜੇ ਪਰਜੇ ਇਕੱਠੇ ਕੀਤੇ ਆ ਤੇ ਫਿਰ ਪਤਾ ਲੱਗਾ ਵੀ ਸਾਨੂੰ ਵੀ ਰਾਤ ਦਾ ਵੀ ਬੰਬ ਚੱਲਿਆ।
ਕਾਹਦੇ ਪੁਰਜੇ ਸੀਗੇ?
ਆ ਬੰਬ ਦੇ ਹੀ ਆ ਜੀ।
ਕਿੰਨੇ ਕਿੰਨੇ ਫੈਲੇ ਨੇ?
ਆ ਜੀ ਘੱਟੋ ਘੱਟ ਦੋ ਸੌ ਢਾਈ ਸੌ ਮੀਟਰ ਦੇ ਵਿੱਚ ਵਿੱਚ ਵੀ ਫੈਲੇ ਆ। ਹਾਂਜੀ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਜੀ।
ਕੀ ਕਹਿੰਦੇ ਨੇ?
ਪੁਲਿਸ ਵਾਲੇ ਹੁਣ ਆਂਦੇ ਆ ਵੀ Army ਆਊਗੀ ਤਾਂ ਉਹ ਕਾਰਵਾਈ ਕਰੂਗੀ ਵੀ ਬੰਬ ਵਾ, ਕਿਹੜੀ ਚੀਜ਼ ਵਾ, ਮਝੈਲ ਵਾ ਜਾਂ ਬੰਬ ਵਾ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਡਰ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਸਾਰੇ ਡਰ ਗਏ ਆ ਤੇ ਮਾਹੌਲ ਵੀ ਖਰਾਬ ਹੋ ਗਿਆ ਵਾ, ਮਾਹੌਲ ਦੇ ਕਾਰਨ ਆ ਵੀ।
ਜਿੱਦਾਂ ਕੋਈ ਟੋਇਆ ਟੋਇਆ ਵੀ ਨਹੀਂ ਹੈਗਾ, ਲੱਗਦਾ ਕਿ ਹਵਾ 'ਚ ਫਟ ਗਿਆ ਹੋਏਗਾ।
ਹਾਂਜੀ, ਆ ਹਵਾ 'ਚ ਪਾੜ ਗਿਆ ਜੀ, ਉੱਪਰ ਹੀ ਪਾੜ ਗਿਆ।
ਜੇ ਥੱਲੇ ਫਟਦਾ ਤੇ ਨੁਕਸਾਨ ਹੋ ਸਕਦਾ ਜੀ।
ਹਾਂਜੀ ਹਾਂਜੀ, ਉਹ ਸਾਡੇ ਘਰ ਦੀਆਂ ਕੰਧਾਂ ਵਾ, ਉਹਨਾਂ ਵਿੱਚ ਜਾ ਵੀ ਵੱਜੀਆਂ ਬੰਬ।
ਮੇਰਾ ਨਾਮ ਜਸਵੀਰ ਸਿੰਘ ਆ ਜੀ, ਪਿੰਡ ਪੰਧੇਰ ਵਾ ਜੀ। ਤੇ ਇੱਥੇ ਨਾ ਇਹ ਇਤਿਹਾਸ ਤੋਂ ਪਹਿਲਾਂ, ਇਹ ਬੰਬ ਫਟਣ ਤੋਂ ਪਹਿਲਾਂ ਇੱਥੇ ਤੋਂ ਪਹਿਲਾਂ ਦੋ ਧਮਾਕੇ ਹੋਏ ਆ, ਉਹ ਪਤਾ ਨਹੀਂ ਕਿੱਥੇ ਕਿਹੜੀ ਜਗ੍ਹਾ ਤੇ ਹੋਏ ਆ। ਇਹ ਤੀਜਾ ਧ.ਮਾ.ਕਾ ਹੋਇਆ ਇੱਕ ਵੱਜ ਕੇ ਅਠਾਰਾਂ ਕੁ ਮਿੰਟ ਤੇ। ਤੇ ਸਾ- ਸਾਡਾ ਇੱਥੋਂ ਪਿੰਡ ਘੱਟੋ ਘੱਟ ਅੱਧਾ ਕਿਲੋਮੀਟਰ ਦੂਰ ਆ ਤੇ ਸਾਡੀਆਂ ਜਿਹੜੀਆਂ ਕੰਧਾਂ ਦਾ ਪਤਾ ਲੱਗ ਗਿਆ ਵੀ ਇਹ ਜਿਹੜਾ ਵਾ ਬਲਾਸਟ ਹੋਇਆ ਵਾ ਤੇ ਸਾਰੇ ਲੋਕ ਉੱਠ ਕੇ ਬਾਹਰ ਆ ਗਏ ਆ ਤੇ ਸ਼ਾਮ- ਸਵੇਰ ਨੂੰ ਉੱਠ ਕੇ ਪਤਾ ਲੱਗਾ ਵੀ ਇਹ ਬੰਬ ਬਲਾਸਟ ਹੋਇਆ। ਇਹ ਵੇਖਿਆ ਤੇ ਉਹਦੇ ਨਾਲ ਕੇ ਇਹਦੇ ਵੱਖਰੇ ਵੱਖਰੇ ਥਾਂ ਆਪਣੇ ਜਿਹੜੇ ਪੁਰਜੇ ਖਿਲਰੇ ਹੋਏ ਆ। ਮੇਰੇ ਗੱਲ ਸੁਣ, ਇਹ ਜਿਹੜਾ ਇਹ ਬ- ਬੰਬ ਬਲਾਸਟ ਹੋਇਆ, ਉਹ ਜਦੋਂ ਇਹਦੀ ਰੇਂਜ ਖਤਮ ਹੋ ਗਈ ਆ ਤੇ ਫੇਰ ਹੀ ਉਹਦਾ ਨਾਂ ਕੀ ਇਹ- ਇਹ- ਇਹ ਆਪਣਾ ਬਲਾਸਟ ਹੋਇਆ ਵਾ।
ਲਾਈਟ ਵਗੈਰਾ ਵੀ ਨਿਕਲੀ?
ਲਾਈ- ਲਾਈਟ ਵਾਲਾ ਨਿਕਲੀ ਇਹਦੀ।
ਉਹ ਜਹਾਜ਼ ਵੀ ਆਵਾਜ਼ ਸੁਣੀ?
ਹਾਂਜੀ।
ਜਹਾਜ਼ ਦੀ ਅਹ ਸੁਣੀ ਆਵਾਜ਼, ਹੋ ਸਕਦਾ ਇਹਦੀ ਆਵਾਜ਼ ਹੋਈ। ਹਾਂਜੀ।
ਇਹ ਹੁਣ ਕੀ ਇੱਥੇ ਕੌਣ ਆਇਆ? ਆਈ ਪੁਲਿਸ ਪਾਸ?
ਇੱਥੇ ਐਸਐਸਪੀ ਸਾਹਿਬ ਆਏ ਨੇ, ਮੇਰੇ ਖਿਆਲ ਹੋਰ ਪੁਲਿਸ ਵੀ ਆਈ ਆ ਤੇ ਦੂਜੇ ਕਰਮਚਾਰੀ ਵੀ ਆਏ ਆ। ਹਲੇ ਫੌਜ ਨੂੰ ਕੀਤਾ ਇਹਨਾਂ ਫੋਨ ਫਾਨ, ਮੇਰੇ ਖਿਆਲ ਉਹ ਵੀ ਆ ਜਾਏਗੀ, ਫੌਜ ਵੀ ਆ ਜਾਏਗੀ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਪਿੰਡ ਵਿੱਚ ਤੇ ਪਿੰਡ ਡਰਿਆ ਪੂਰਾ ਪੂਰਾ ਹੋਇਆ, ਬੱਚੇ ਵੀ ਡਰੇ ਪਏ ਆ। ਬੱਚੇ ਕਹਿ ਰਹੇ ਕਿ ਹੋ ਕੀ ਰਿਹਾ ਵਾ ਇੱਥੇ।
ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਅ, ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਅਵੂਜ਼ ਆਈ ਹੈ, ਤੇ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਔਰ ਜ- ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਐਂਡ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ, ਕੁਛ ਇਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤੋਂ ਉਹਦੇ ਰਿਗਾਰਡਿੰਗ ਇੱਕ ਇੱਕ ਦੋ ਜਿਹੜੇ ਸਾਡੇ ਹੈਲਪਲਾਈਨ ਹੈ।
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਜਦ ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ without with
ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ।
ਸਰ, ਵੈਸੇ ਮਾਹੌਲ ਮਾਹੌਲ ਠੀਕ ਆ, ਬਾਰਡਰ ਬੂਡਰ ਸਰ।
ਨਹੀਂ ਨਹੀਂ, ਆਲ ਆਲ ਵੈਲ ਜੀ। ਪੈਨ ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਅ, ਇੱਕਦਮ ਸ- ਜਿਹੜੀ ਅ, Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ ਕਰੋਗੇ?
ਬਲੈਕ ਆਊਟ ਕੋ ਲੇਕਰ ਕਿਆ ਲੈ ਕੇ?
ਤੇ ਦੇਖੋ ਜੀ, ਉਹਦੇ ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ ਗਏ, ਉਹਨੂੰ ਇੰਪਲੀਮੈਂਟ।